ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀ ਬਖਸ਼ੇ ਤੇ ਤਰੱਕੀਆਂ ਬਖਸ਼ੇ। ਤੇ ਬਸ ਜੀ ਸਵੇਰ ਹੋ ਗਈ ਸੀ, ਸਵੇਰ ਨਾਲ ਚਾਹ ਪਾਣੀ ਪੀ ਕੇ ਆਪਾਂ ਨਹਾ ਲਏ, ਨਹਾ ਕੇ ਤੇ ਹੁਣ ਮੈਂ ਆਪਦਾ ਸਿਰ ਵਗੈਰਾ ਵਾਹ ਲਿਆ। ਤੇ ਇੱਧਰ ਰਿਸ਼ੂ ਹੋਣ ਲੱਗ ਰਿਹਾ ਤਿਆਰ ਤੇ ਨਹਾ ਕੇ ਆ ਗਿਆ ਇਹ। ਤੇ ਬਸ ਹੁਣ ਪੱਗ ਪੁੱਗ ਬੰਨੂਗਾ ਆਪਦੀ। ਤੇ ਸੁਨੇਹਾ ਗਈ ਹੋਈ ਹੈ ਨਹਾਉਣ, ਮੈਂ ਨਹਾ ਲਈ, ਰਿਸ਼ੂ ਵੀ ਨਹਾ ਲਿਆ, ਸੁਨੇਹਾ ਨਹਾ ਲੂਗੀ ਹੁਣ। ਮੈਂ ਇਹਦੀ ਹੁਣ ਰੋਟੀ ਬਣਾ ਦੂੰਗੀ, ਨਾਸ਼ਤਾ ਕਰ ਦੂੰਗੀ ਤਿਆਰ। ਤੇ ਬਸ ਫਿਰ ਅਸੀਂ ਜਾਵਾਂਗੇ ਮੰਦਰ। ਤੇ ਹਜੇ ਬਿਸਤਰੇ ਵਗੈਰਾ ਉਵੇਂ ਪਏ ਆ, ਦੇਖੋ ਜੀ, ਚੱਕਣ ਵਾਲੇ ਪਏ ਆ। ਬਸ ਹਜੇ ਉੱਠ ਕੇ ਨਹਾਤੀ ਆ, ਬਸ ਚਾਹ ਪਾਣੀ ਪੀਤਾ, ਕਿਉਂਕਿ ਟਾਈਮ ਲੱਗ ਹੀ ਜਾਂਦਾ ਫਿਰ, ਲਾਈਟ ਦਾ ਵੀ ਨਹੀਂ ਪਤਾ। ਕੱਲ੍ਹ ਵੀ ਲਾਈਟ ਨੇ ਬਹੁਤ ਖਰਾਬ ਕੀਤਾ, ਡਿੰਮ ਸੀ ਸਾਰਾ ਦਿਨ ਲਾਈਟ, ਸ਼ਾਮ ਨੂੰ ਤੇਜ਼ ਹੋਈ ਹੈ ਤੇ ਤਾਂ ਕਰਕੇ ਫਿਰ ਨਾ ਔਖਾ ਹੋ ਜਾਂਦਾ। ਫਿਰ ਸਵੇਰੇ ਬੰਦਾ ਨਹਾ ਧੋ ਲੈਂਦਾ ਨਾ, ਵਧੀਆ ਉਹ ਹੋ ਜਾਂਦਾ, ਟਾਈਮ ਸਿਰ ਆਪਦਾ ਨਹਾ ਲੈਂਦਾ ਨਾਲੇ ਤਾਂ, ਤੇ ਨਾਲੇ ਹਨਾ ਲਾਈਟ ਦੇ ਕੋਈ ਹਨਾ ਦਿੱਕਤ ਨਹੀਂ ਹੁੰਦੀ। ਜਿਹੜਾ ਲਾਈਟ ਵਾਲਾ ਕੰਮ ਆ ਉਹ ਵਧੀਆ ਸੁਬਾਹ ਸੁਬਾਹ ਹੋ ਜਾਂਦਾ। ਬਸ ਕੱਪੜੇ ਵਗੈਰਾ ਅਸੀਂ ਕੱਲ੍ਹ ਧੋ ਲਏ ਸੀ ਤੇ ਕੱਲ੍ਹ ਧੋਤੇ ਸੀ ਕੱਪੜੇ, ਦਰੀ ਧੋਤੀ ਸੀ, ਇੱਕ ਕੰਬਲ ਬੈੱਡ ਦਾ, ਤੇ ਬਾਕੀ ਪਾਉਣ ਵਾਲੇ ਸੀ ਹੋਰ ਸੀ, ਉਹ ਤਾਂ ਸਾਰੇ ਸੁੱਕ ਗਏ। ਇਹ ਹਨਾ ਫਿਰ ਲਾਈਟ ਚਲੀ ਗਈ ਸੀ, ਫਿਰ ਮੈਂ ਇੱਦਾਂ ਹੀ ਰੱਖਤੇ ਸੀ, ਪਾਣੀ ਸੁੱਕ ਗਿਆ ਸੀ ਇਹਨਾਂ ਦਾ। ਤੇ ਫਿਰ ਮੈਂ ਰਾਤ ਨੂੰ ਪਾਤੇ ਸੀ ਧਾਰ ਤੇ, ਫੱਟੀ ਦੇ ਉੱਪਰ ਰੱਖਤੇ ਸੀ ਬਸ ਪਾਣੀ ਚੋਂ ਕੱਢ ਕੇ, ਕਿਉਂਕਿ ਲਾਈਟ ਹੈ ਨਹੀਂ ਸੀ, ਫਿਰ ਸੁਕਾਉਣੇ ਹਨਾ ਡਰਾਇਰ ਕਰਨੇ ਔਖੇ ਸੀ, ਡਿੰਮ ਸੀ ਲਾਈਟ। ਤੇ ਅਸੀਂ ਇਨਵੈਟਰ ਵੀ ਸਾਰਾ ਦਿਨ ਬੰਦ ਰੱਖਿਆ ਕੱਲ੍ਹ, ਮੈਂ ਕਿਹਾ ਇਨਵੈਟਰ ਵੀ ਨਾ ਖਰਾਬ ਹੋ ਜੇ। ਤੇ ਬਸ ਜੀ ਹੁਣ ਹਨਾ ਮੈਂ ਲੱਗੀ ਆ ਨਾਸ਼ਤਾ ਬਣਾਉਣ ਰਿਸ਼ੂ ਦਾ, ਤੇ ਫਿਰ ਆਪਾਂ ਮੰਦਰ ਜਾਵਾਂਗੇ। ਸੁਨੇਹਾ ਨਹਾਉਣ ਗਈ ਆ। ਤੇ ਅੱਜ ਕਰਨੀ ਹੈ ਜੀ ਆਪਾਂ ਰਸੋਈ ਦੀ ਕਲੀਨਿੰਗ।
ਰਸੋਈ ਰਹਿ ਗਈ ਆਪਣੀ ਸਾਫ਼ ਸਫਾਈ ਕਰਨ ਵਾਲੀ, ਬਾਕੀ ਸਾਰਾ ਹੋ ਗਿਆ ਕੰਮ। ਇੱਕ ਰਹਿੰਦੀ ਆਪਣੀ ਅਲਮਾਰੀ ਸਾਫ਼ ਕਰਨ ਵਾਲੀ। ਤੇ ਬਸ ਜੀ ਹੁਣ ਮੈਂ ਆਪਦਾ ਤਵਾ ਧੋ ਕੇ ਰੱਖ ਲਿਆ ਮੈਂ, ਤੇ ਇੱਧਰ ਭਾਂਡੇ ਪਏ ਆ, ਭਾਂਡੇ ਧੋਵਾਂਗੇ ਬਾਅਦ ਦੇ ਵਿੱਚ। ਪਹਿਲਾਂ ਮੈਂ ਨਾਸ਼ਤਾ ਬਣਾ ਦਾਂ ਉਹਦਾ, ਰੈਡੀ ਕਰਦਾ ਨਾਸ਼ਤਾ, ਕਿਉਂਕਿ ਹੈ ਨਾ ਫਿਰ ਟਾਈਮ ਹੋ ਜਾਂਦਾ ਇੱਕ ਤਾਂ, ਤੇ ਫਿਰ ਟਾਈਮ ਮੰਦਰ 'ਚ ਵੀ ਟਾਈਮ ਲੱਗ ਜਾਂਦਾ, ਫਿਰ ਦੁੱਧ ਲੈ ਕੇ ਆਉਣਾ ਹੁੰਦਾ, ਵਿੱਚ ਇਹਦੇ ਡੈਡੀ ਦਾ ਫੋਨ ਆ ਜਾਂਦਾ ਬਾਹਰੋਂ, ਤੇ ਕਾਫੀ ਕੰਮ ਹੋ ਜਾਂਦਾ, ਫਿਰ ਟਾਈਮ ਹੋ ਜਾਂਦਾ। ਇਸ ਕਰਕੇ ਫਿਰ ਐਂ ਹੁੰਦਾ ਵੀ ਮੰਦਰ ਆਪਦਾ ਜਾ ਆਈਏ ਟਾਈਮ ਦੇ ਨਾਲ। ਚਲੋ ਜੀ, ਫਿਰ ਆਪਾਂ ਬਾਅਦ ਦੇ ਵਿੱਚ ਮਿਲਦੇ ਹਾਂ, ਠੀਕ ਹੈ ਜੀ, ਨਾਸ਼ਤਾ ਬਣਾ ਲਈਏ।
ਤੇ ਇੱਥੇ ਜੀ ਫਿਰ ਮੈਂ ਲੱਗ ਗਈ ਸੀ ਰਸੋਈ ਸਾਫ਼ ਕਰਨੀ ਅੱਜ ਅਸੀਂ। ਤੇ ਬਸ ਮੈਂ ਨਾ ਫਿਰ ਨਾਸ਼ਤਾ ਵਗੈਰਾ ਕਰਕੇ ਤੇ ਭਾਂਡੇ ਧੋਣ ਲੱਗ ਗਈ ਸੀ, ਜਿਹੜੇ ਨਾਸ਼ਤੇ ਵਾਲੇ ਸੀ ਭਾਂਡੇ ਤੇ ਚਾਹ ਵਾਲੇ ਆਪਣੇ। ਤੇ ਰਸੋਈ ਸਾਫ਼ ਕਰਨੀ ਆ ਤੇ ਸੁਨੇਹਾ ਕੱਢਣ ਲੱਗੀ ਸੀ ਸਮਾਨ ਸਾਰਾ। ਤੇ ਕਹਿੰਦੀ ਮੈਂ ਸਮਾਨ ਕੱਢ ਲੈਂਦੀ ਇੰਨੇ ਤੇ ਵੀ ਮੈਂ ਤੇ ਤੂੰ ਵੀ ਭਾਂਡੇ ਭੁੰਡੇ ਸਾਫ਼ ਕਰ ਲੈਨੇ ਵੀ ਜਿਹੜੇ ਪਏ ਆ। ਤੇ ਮੈਂ ਕਿਹਾ ਚੱਲ ਠੀਕ ਆ, ਮੈਂ ਵੀ ਭਾਂਡੇ ਕਰ ਲੈਂਦੀ ਹਾਂ ਤੇ ਤੂੰ ਸਮਾਨ ਕੱਢ ਲਾ। ਤੇ ਬਸ ਇਹ ਸਮਾਨ ਸਾਰਾ ਕੱਢ ਲੂਗੀ ਥੋੜ੍ਹਾ ਥੋੜ੍ਹਾ ਕਰਕੇ, ਤੇ ਰੈਕ ਵਿੱਚੋਂ ਵੀ ਇਹਨੇ ਕੱਢ ਲਿਆ, ਤੇ ਜਿਵੇਂ ਜਿਵੇਂ ਇਹਨੂੰ ਸਹੀ ਲੱਗਦਾ ਉਵੇਂ ਉਵੇਂ ਕੱਢੀ ਜਾਂਦੀ ਆ। ਮੈਂ ਹਜੇ ਦੁੱਧ ਨੂੰ ਉਬਾਲਾ ਦੇਣਾ, ਮੈਂ ਕਿਹਾ ਚੱਲ ਮੈਂ ਦੁੱਧ ਨੂੰ ਉਬਾਲਾ ਦੇ ਦਿੰਦਾ, ਤੇ ਦੁੱਧ ਮੈਂ ਇੱਥੇ ਪੁਣ ਕੇ ਕੱਢ ਲੂੰਗੀ ਪਤੀਲੇ ਟੋਪੀ ਦੇ ਵਿੱਚ। ਤੇ ਬਸ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਹਨੂੰ ਆਪਾਂ ਪੁਣ ਕੇ ਤੇ ਹੁਣ ਆਪਾਂ ਗੈਸ 'ਤੇ ਵੀ ਰੱਖਾਂਗੇ ਇਹਨੂੰ ਦੁੱਧ ਨੂੰ, ਕਿਉਂਕਿ ਗਰਮ ਕਰਨਾ ਦੁੱਧ। ਤੇ ਇੱਕ ਲਾਈਟ ਦੀ ਪ੍ਰੋਬਲਮ ਹੋ ਜਾਂਦੀ, ਪਤਾ ਨਹੀਂ ਕਿਉਂ ਰੋਜ਼ ਹੀ ਚਲੀ ਜਾਂਦੀ ਹੈ ਲਾਈਟ। ਤੇ ਕੱਲ੍ਹ ਤਾਂ ਡਿਮ ਸੀ, ਕੱਲ੍ਹ ਆਈ ਸੀ ਤੇ ਅੱਜ ਚਲੀ ਗਈ ਸੀ ਸਵੇਰੇ ਸੁਨੇਹੇ। ਤੇ ਚਲੋ ਅੱਜ ਤਾਂ ਕੱਪੜੇ ਵਗੈਰਾ ਧੋਣੇ ਨਹੀਂ ਸੀ, ਵੀਰਵਾਰ ਸੀ ਇਸ ਕਰਕੇ। ਤੇ ਬਸ ਫਿਰ ਮੈਂ ਕਿਹਾ ਚੱਲ ਮੈਂ ਧੋਤੇ ਸੀ ਭਾਂਡੇ, ਫਿਰ ਮੈਂ ਬਾਹਰ ਰੱਖ ਆਉਂਗੀ। ਤੇ ਰੂਮ ਤਾਂ ਸਾਰੇ ਹੋ ਗਏ ਸੀ ਜੀ ਕਲੀਨ, ਬਸ ਰਸੋਈ ਰਹਿੰਦੀ ਸੀ। ਮੈਂ ਕਿਹਾ ਚੱਲ ਇਹਦਾ ਵੀ ਕਰ ਦਈਏ ਹੈ ਨਾ, ਵੀ ਕਲੀਨ ਕਰ ਦਈਏ, ਕਿਉਂਕਿ ਸਾਰਾ ਕੁਛ ਕਰ ਲਿਆ ਤੇ ਫਿਰ ਰਸੋਈ ਵੀ ਕਰਨੀ ਆ ਹੁਣ ਆਪਾਂ। ਵੈਸੇ ਤਾਂ ਊਂ ਤਾਂ ਮੈਂ ਕਰਦੀ ਰਹਿੰਦੀ ਹਾਂ ਰਸੋਈ ਸਾਫ਼, ਤੁਹਾਨੂੰ ਪਤਾ ਹੀ ਆ ਹੈ ਨਾ, 2 ਕੁ ਮਹੀਨਿਆਂ ਬਾਅਦ, 1.5 ਜਾਂ 2 ਮਹੀਨਿਆਂ ਬਾਅਦ। ਤੇ ਫਿਰ ਵੀ ਆਪਾਂ ਜਿਹੜੀ ਡੀਪ ਕਲੀਨਿੰਗ ਹੁੰਦੀ ਆ ਉਹ ਨਹੀਂ ਕਦੇ ਕੀਤੀ ਸੀ, ਵੀ ਊਂ ਕਰ ਦਿੰਦੇ ਹੁੰਦੇ ਸੀ ਡੱਬੇ ਵਗੈਰਾ ਸਾਫ਼ ਤੇ ਹੈ ਨਾ, ਬਾਕੀ ਸਲਫਾ ਵਗੈਰਾ ਝਾੜ ਦਿੰਦੇ ਸੀ। ਤੇ ਜਿਹੜੀ ਡੀਪ ਕਲੀਨਿੰਗ ਹੁੰਦੀ ਚੰਗੀ ਤਰ੍ਹਾਂ ਉਹ ਨਹੀਂ ਕੀਤੀ ਸੀ ਕਦੇ। ਤੇ ਉਹ ਤਾਂ ਆਪਾਂ ਰਸੋਈ 'ਤੇ ਕਰਦੇ ਹੁੰਦੇ ਹਾਂ, ਕਿਉਂਕਿ ਫਿਰ ਇੰਨਾ ਹੈ ਨਾ ਸਮਾਨ ਕੱਢਿਆ ਵੀ ਨਹੀਂ ਜਾਂਦਾ ਬਾਹਰ। ਤੇ ਪਿਆ ਤਾਂ ਰਸੋਈ ਦੇ ਵਿੱਚ ਥੋੜ੍ਹਾ ਜਿਹਾ ਲੱਗਦਾ ਹੁੰਦਾ ਸਮਾਨ ਵੀ ਚੱਲ ਥੋੜ੍ਹਾ ਜਿਹਾ, ਜਦੋਂ ਆਪਾਂ ਬਾਹਰ ਕੱਢਦੇ ਹਾਂ ਨਾ, ਸਾਰਾ ਸਮਾਨ ਖਾਲੀ ਕਰ ਲੈਂਦੇ ਹਾਂ ਰਸੋਈ ਨੂੰ, ਤੇ ਉਦੋਂ ਪਤਾ ਲੱਗਦਾ ਹੁੰਦਾ ਵੀ ਕਿੰਨਾ ਕੁ ਸਮਾਨ ਆ, ਜ਼ਿਆਦਾ ਹੈ ਕਿ ਘੱਟ ਹੈ। ਤੇ ਬਸ ਜੀ ਫਿਰ ਮੈਂ ਇੱਥੇ ਦੁੱਧ ਪੁਣ ਲਿਆ ਸੀ, ਪੁਣ ਕੇ ਤੇ ਫਿਰ ਮੈਂ ਇੱਥੇ ਨਾ ਮਿਰਚਾਂ ਸੀ ਇਹ ਨੂਣਦਾਨੀ ਦੇ ਵਿੱਚ ਥੋੜ੍ਹਾ ਜਿਹਾ ਡੱਬੀ 'ਚ ਪਈਆਂ, ਤੇ ਮੈਂ ਕਿਹਾ ਚੱਲ ਮੈਂ ਡੱਬੇ 'ਚ ਕੱਢਦਾ ਵੀ ਇਹਨੂੰ ਸਾਫ਼ ਕਰਾਂਗੇ, ਫਿਰ ਗਰਮ ਪਾਣੀ 'ਚ ਪਾ ਕੇ ਧੋਵਾਂਗੇ। ਤੇ ਤਾਂ ਕਰਕੇ ਫਿਰ ਮੈਂ ਡੱਬੇ 'ਚ ਕੱਢਤੀਆਂ ਸੀ ਮਿਰਚਾਂ ਲਾਲ।
ਅਤੇ ਬਸ ਜੀ ਇੱਥੇ ਹੈ ਨਾ ਸਮਾਨ ਸਾਰਾ ਕੱਢ ਲਿਆ ਸੁਨੇਹਾ ਨੇ, ਕੁਛ ਕੁ ਥੱਲੇ ਕੁ ਰਹਿ ਗਿਆ ਸਮਾਨ ਹੈ ਨਾ, ਸੈਲਫ ਦੇ ਹੇਠਾਂ ਪਿਆ ਅਤੇ ਕੁਛ ਬਸ ਸੈਲਫ ਦਾ ਪਿਆ। ਅਤੇ ਗੈਸ ਗੂਸ ਤਾਂ ਅਸੀਂ ਕੱਢਾਂਗੇ ਨਹੀਂ ਬਾਹਰ, ਇੱਥੇ ਰੱਖ ਲਾਂਗੇ ਬਸ। ਅਤੇ ਬਸ ਫਿਰ ਮੈਂ ਦੁੱਧ ਰੱਖਤਾ ਸੀ ਗਰਮ ਕਰਨ ਵਾਸਤੇ। ਅਤੇ ਇੱਧਰ ਹੈ ਨਾ ਫਿਰ ਜਿਹੜੇ ਡੱਬੇ ਸੀ ਇਹ ਮੈਂ ਸੁਨੇਹਾ ਨੂੰ ਕਿਹਾ ਲੈ ਜਾ ਚੱਕ ਕੇ, ਅਤੇ ਵੀ ਮੈਂ ਡੱਬੇ ਸਾਰੇ ਵੀ ਸਹੀ ਕਰਤੇ, ਸਾਰਾ ਸਮਾਨ ਸੈੱਟ ਜਿਹਾ ਕਰਤਾ, ਮੈਂ ਕਿਹਾ ਵੀ ਸਾਰਾ ਲੈ ਜਾ। ਅਤੇ ਬਸ ਇਹ ਹੁਣ ਦੁੱਧ ਨੂੰ ਉਬਾਲਾ ਆ ਜੂਗਾ ਇੰਨੇ, ਅਤੇ ਡੱਬੇ ਡੁੱਬੇ ਕੱਢ ਕੇ ਲੈ ਜਾਊਗੀ ਸਾਰੇ। ਅਤੇ ਬਸ ਜੀ ਹੈ ਨਾ ਵੀ ਆਪਾਂ ਹੈ ਨਾ ਰਿਸ਼ੂ ਕਹਿੰਦਾ ਸੀ ਮੈਂ ਛੁੱਟੀ ਕਰਨੀ ਅੱਜ, ਮੈਨੂੰ ਛੁੱਟੀ ਕਰਾ ਲਓ। ਮੈਂ ਕਿਹਾ ਨਹੀਂ ਵੀ ਤੂੰ ਜਾ ਸਕੂਲ, ਕਿਉਂਕਿ ਹੁਣ ਦੀਵਾਲੀ ਦੇ 3-4 ਛੁੱਟੀਆਂ ਹੋ ਜਾਣਗੀਆਂ, ਫਿਰ ਪੜ੍ਹਾਈ ਖਰਾਬ ਹੁੰਦੀ ਐ ਐਵੇਂ ਹੈ ਨਾ, ਜਦੋਂ ਕੋਈ ਕੰਮ ਹੀ ਨਹੀਂ ਆਪਾਂ ਜ਼ਰੂਰੀ ਐ ਛੁੱਟੀ ਕਰਾਉਣੀ ਆ। ਅਤੇ ਮੈਂ ਕਿਹਾ ਨਹੀਂ ਵੀ ਤੂੰ ਜਾ ਵੜਾ ਸਕੂਲ। ਅਤੇ ਬਸ ਫਿਰ ਇਹ ਚਲਿਆ ਗਿਆ ਸੀ ਸਕੂਲ। ਅਤੇ ਰਸੋਈ ਦਾ ਇੰਨਾ ਕੰਮ ਹੁੰਦਾ ਨਹੀਂ ਜੀ, ਬਸ ਹੈ ਨਾ ਡੱਬੇ ਡੁੱਬੇ ਹੁੰਦੇ ਆ, ਭਾਂਡੇ ਭੁੰਡੇ ਹੁੰਦੇ, ਭਾਂਡੇ ਇੰਨੇ ਹੈ ਨਹੀਂ ਸੀ ਸਾਡੇ, ਬਸ ਭਾਂਡੇ ਤਾਂ ਮੈਂ ਜਿਹੜੇ ਐਕਸਟਰਾ ਭਾਂਡੇ ਸਾਰੇ ਬੋਰੀ 'ਚ ਪਾ ਕੇ ਰੱਖੇ ਹੋਏ ਆ। ਤਾਂ ਬਸ ਹੈ ਨਾ ਟੋਕਰੇ ਦੇ ਵਿੱਚ ਜਿਹੜੇ ਆਪਾਂ ਵਰਤਦੇ ਡੇਲੀ ਰੂਟੀਨ ਦੇ ਵਿੱਚ ਉਹੀ ਹੁੰਦੇ ਆ, ਇੰਨੇ ਭਾਂਡੇ ਨਹੀਂ ਹੁੰਦੇ ਆਪਣੇ। ਅਤੇ ਬਸ ਡੱਬੇ ਵਗੈਰਾ ਹੀ ਹੁੰਦੇ ਆ, ਉਹ ਵੀ ਸਾਫ਼ ਹੀ ਸੀ। ਮੈਂ ਨਾਲ ਦੀ ਨਾਲ ਜਿਹੜੇ ਖਾਲੀ ਹੁੰਦੇ ਆ ਨਾ ਡੱਬੇ, ਜਿਵੇਂ ਆਪਣਾ ਸੌਦਾ ਮੁੱਕਦਾ, ਕੋਈ ਚੀਜ਼ ਮੁੱਕਦੀ, ਮੈਂ ਤਾਂ ਗਰਮ ਪਾਣੀ ਕਰਕੇ ਉਹਦੀ ਨਾਲ ਦੀ ਨਾਲ ਹੀ ਮਾਂਜ ਦਿੰਦੀ ਹਾਂ। ਡੱਬੇ ਥੋੜ੍ਹੇ ਸੀ ਆਪਣੇ ਸਾਫ਼ ਕਰਨ ਵਾਲੇ, ਬਾਕੀ ਤਾਂ ਮੇਰੇ ਸਾਫ਼ ਕੀਤੇ ਹੋਏ ਸੀ ਸਾਰੇ। ਅਤੇ ਬਸ ਸੁਨੇਹਾ ਹੁਣ ਲੈ ਗਈ ਸਾਰਾ ਸਮਾਨ। ਅਤੇ ਮੈਂ ਇੱਥੇ ਡੱਬਾ ਸੀ ਚਾਹ, ਡੋਲੂ ਸੀ ਇੱਕ ਦੁੱਧ ਵਾਲਾ, ਇੱਕ ਡੱਬਾ ਸੀ ਰੋਟੀ ਵਾਲਾ, ਅਤੇ ਮੈਂ ਕਿਹਾ ਚੱਲ ਇਹ ਵੀ ਸਾਫ਼ ਕਰਦਾ, ਸਾਫ਼ ਕਰਕੇ ਧੁੱਪੇ ਰੱਖ ਦਿੰਦੀ ਹਾਂ। ਅਤੇ ਬਸ ਹੈ ਨਾ ਫਿਰ ਮੈਂ ਧੁੱਪੇ ਰੱਖਣ ਚਲੀ ਗਈ ਸੀ ਅਤੇ ਬਾਹਰ ਮੈਂ ਕੁਛ ਕਰਨ ਲੱਗ ਗਈ ਸੀ ਬਾਹਰ ਜਾ ਕੇ, ਪਤਾ ਨਹੀਂ ਕੀ ਹੈ ਨਾ। ਅਤੇ ਇੱਥੇ ਦੁੱਧ ਮੇਰਾ ਧਰਿਆ ਹੋਇਆ ਸੀ, ਸੁਨੇਹਾ ਨੂੰ ਮੈਂ ਕੁਛ ਕਰੀ ਜਾਂਦੀ ਸੀ, ਮੈਂ ਕਿਹਾ ਵੀ ਆਹ ਸਮਾਨ ਚੱਕ ਲਾ, ਆਹ ਚੱਕ ਲਾ। ਅਤੇ ਬਸ ਜੀ ਹੈ ਨਾ ਸਾਰਾ ਸਮਾਨ ਆਪਾਂ ਹੁਣ ਕੱਢ ਦਾਂਗੇ ਬਾਹਰ ਅਤੇ ਫਿਰ ਆਪਾਂ ਰਸੋਈ ਬਸ ਝਾੜਾਂਗੇ, ਇਹਨੂੰ ਝਾੜ ਕੇ ਕਲੀਨ ਕਰਾਂਗੇ। ਅਤੇ ਭਾਂਡੇ ਆਪਾਂ ਇੱਥੇ ਰੱਖ ਲਏ ਸੀ ਰਸੋਈ ਦੇ ਬਾਹਰ ਮੂਹਰੇ, ਕਿਉਂਕਿ ਇੱਥੋਂ ਚੱਕਣੇ ਵੀ ਇੱਥੇ ਮਾਂਜ ਲਏ ਸੀ, ਇੱਥੇ ਰੱਖ ਕੇ ਫਿਰ ਧੁੱਪੇ ਰੱਖਤੇ ਸੀ ਮੰਜੇ। ਅਤੇ ਬਸ ਹੈ ਨਾ ਸਾਰਾ ਸਮਾਨ ਆਪਾਂ ਕੱਢ ਦਾਂਗੇ ਬਾਹਰ। ਹੁਣ ਸੁਨੇਹਾ ਇੱਟਾਂ ਚੱਕੀ ਜਾਂਦੀ ਸੀ ਅਤੇ ਦੇਖੀ ਜਾਂਦੀ ਸੀ, ਇੱਥੇ ਟਿੱਡੀਆਂ ਵਾਲੀਆਂ ਹੋਈਆਂ ਪਈਆਂ ਸੀ ਅਤੇ ਟਿੱਡੀਆਂ ਨੂੰ ਕਹੀ ਜਾਂਦੀ, ਕਹਿੰਦੀ ਟਿੱਡੀਆਂ ਵਾਲੀਆਂ ਵੀ ਪਤਾ ਨਹੀਂ ਕਾਹਤੋਂ। ਜੇ ਕਿਸੇ ਕੋਲ ਸਲਿਊਸ਼ਨ ਹੋਇਆ ਟਿੱਡੀਆਂ ਦਾ ਦੱਸਿਓ ਜ਼ਰੂਰ ਵੀ ਟਿੱਡੀਆਂ ਕਿਹੜੀ ਚੀਜ਼ ਨਾਲ ਭੱਜਣਗੀਆਂ। ਟਿੱਡੀਆਂ ਬਹੁਤ ਜ਼ਿਆਦਾ ਹੋਈਆਂ ਪਈਆਂ ਸਾਡੇ, ਪਤਾ ਨਹੀਂ ਕਿਉਂ ਹੈ ਨਾ। ਅਤੇ ਕਮਰੇ ਦੇ ਵਿੱਚ ਵੀ, ਰਸੋਈ ਦੇ ਵਿੱਚ ਵੀ। ਤੇ ਇੱਥੇ ਫਿਰ ਮੈਂ ਗਰਮ ਪਾਣੀ ਕਰ ਲਿਆ ਸੀ ਟੋਪੀਏ ਦੇ ਵਿੱਚ, ਸਟੀਲ ਵਾਲੇ 'ਚ, ਤੁਸੀਂ ਦੇਖ ਹੀ ਰਹੇ ਹੋ। ਤੇ ਅੰਦਰ ਵੀ ਸਮਾਨ ਰੱਖਤਾ ਸੀ ਜਿਹੜਾ ਖਾਣ ਪੀਣ ਵਾਲਾ ਵੀ ਸੌਦਾ ਪੱਤਾ ਹੈ ਨਾ, ਤੇ ਪਾਣੀ ਪੂਣੀ ਉਹ ਸਾਰਾ ਅੰਦਰ ਰੱਖਤਾ ਸੀ ਅਸੀਂ। ਤੇ ਬਸ ਫਿਰ ਮੈਂ ਇੱਥੇ ਗਰਮ ਪਾਣੀ ਕਰਕੇ ਸਰਫ ਪਾ ਲਿਆ ਵਿੱਚ, ਤੇ ਫਿਰ ਮੈਂ ਇੱਥੇ ਲੱਗ ਗਈ ਸੀ ਭਾਂਡੇ ਸਾਫ਼ ਕਰਨ। ਤੇ ਜ਼ਿਆਦਾ ਪਾਣੀ ਗਰਮ ਸੀ, ਫਿਰ ਮੈਂ ਨਾ ਅੱਧਾ ਇਹਦੇ 'ਚ ਕੱਢਤਾ ਸੀ, ਫਿਰ ਮੈਂ ਥੋੜ੍ਹਾ ਜਿਹਾ ਠੰਡਾ ਪਾਇਆ ਤੇ ਥੋੜ੍ਹਾ ਜਿਹਾ ਦੋ ਕੁ ਬੁੱਕ ਹੀ ਪਾਏ ਸੀ ਠੰਡੇ ਦੇ। ਤਾਂ ਮੈਂ ਕਿਹਾ ਫਿਰ ਇੰਨਾ ਹੈ ਨਾ ਵੀ ਜੇ ਆਪਾਂ ਪਾ ਲਈਏ ਤੇ ਫਿਰ ਗਰਮ ਪਾਣੀ 'ਚ ਭਾਂਡੇ ਵਧੀਆ ਨਿੱਖਰਦੇ ਆ, ਠੰਡੇ 'ਚ ਤਾਂ ਨਹੀਂ ਨਿੱਖਰਦੇ। ਫਿਰ ਬਸ ਮੈਂ ਇੱਥੇ ਲੱਗ ਗਈ ਸੀ ਭਾਂਡੇ ਧੋਣ ਤੇ ਸੁਨੇਹਾ ਲੱਗ ਗਈ ਸੀ ਅੰਦਰ ਰਸੋਈ ਝਾੜਨ, ਬੋਕਰ ਨਾਲ ਜਾਲੇ ਵਗੈਰਾ ਲਾਉਣ, ਤੇ ਨਾਲੇ ਬੋਕਰ ਨਾਲ ਸਾਰੇ ਝਾੜ ਦੂਗੀ ਉੱਪਰੋਂ ਸਮਿੰਟ ਸਮੁੰਟ ਜਿਹਾ। ਤੇ ਮੈਂ ਕਿਹਾ ਚੱਲ ਤੂੰ ਇਹ ਕਰ ਲੈ ਵੀ ਮੈਂ ਇੰਨੇ ਭਾਂਡੇ ਧੋ ਲੈਂਦੀ ਹਾਂ, ਵੀ ਮਾਂਜ ਕੇ ਰੱਖ ਲੈਂਦੀ, ਫਿਰ ਤੂੰ ਧਵਾ ਦੀ ਨਾਲ। ਤੇ ਦੋ ਜਣਿਆਂ ਦਾ ਕੰਮ ਆਸਾਨੀ ਨਾਲ ਹੋ ਜਾਂਦਾ, ਜੇ ਇਕੱਲਾ ਬੰਦਾ ਲੱਗਿਆ ਰਹੇ ਫਿਰ। ਸਾਨੂੰ ਦੋ ਜਣੇ ਸੀ ਅਸੀਂ, ਤਾਂ ਵੀ ਅਸੀਂ ਲੱਗੇ ਸੀ 9:30 ਵਜੇ। 9:30 ਦੇ ਅਸੀਂ ਲੱਗੀਆਂ ਤੇ 4 ਵਜੇ ਸਾਡਾ ਕੰਮ ਕੰਪਲੀਟ ਹੋਇਆ। ਦੇਖੋ ਇੰਨਾ ਟਾਈਮ ਲੱਗ ਗਿਆ ਦੋ ਜਣਿਆਂ ਨਾਲ ਵੀ। ਜੇ ਇਕੱਲਾ ਬੰਦਾ ਲੱਗੇ ਤਾਂ ਫਿਰ ਤਾਂ ਹੈ ਨਾ ਸੁਬਾਹ ਦਾ ਲੱਗੇ ਤੇ 6-7 ਵੱਜ ਜਾਣ, ਤੇ ਇਕੱਲੇ ਨੂੰ ਬਹੁਤ ਔਖਾ ਹੁੰਦਾ ਵੀ ਸਮਾਨ ਪਹਿਲਾਂ ਬਾਹਰ ਕੱਢਣਾ, ਫਿਰ ਭਾਂਡੇ ਧੋਣੇ ਤੇ ਫਿਰ ਸਮਾਨ ਰੱਖਣਾ ਹੈ ਨਾ। ਇਕੱਲਾ ਕਿਵੇਂ ਲੈ ਕੇ ਜਾਵੇ, ਫਿਰ ਜਚਾਵੇ, ਤੇ ਬਹੁਤ ਔਖਾ ਹੋ ਜਾਂਦਾ। ਤੇ ਬਸ ਹੈ ਨਾ ਫਿਰ ਇੱਥੇ ਮੈਂ ਭਾਂਡੇ ਧੋ ਧੋ ਕੇ ਰੱਖੀ ਜਾਂਦੀ ਸੀ ਤੇ ਸੁਨੇਹਾ ਨੂੰ ਮੈਂ ਕਹੀ ਜਾਂਦੀ ਸੀ, ਮੈਂ ਕਿਹਾ ਜੇ ਜਾਲੇ ਵਗੈਰਾ ਲਾ ਤੇ ਚੰਗੀ ਤਰ੍ਹਾਂ ਝਾੜ ਝੜਈਆ ਕਰ ਲਿਆ ਤਾਂ ਫਿਰ ਤੂੰ ਆ ਜਾ ਵੀ ਬਾਹਰ ਤੇ ਵੀ ਆਪਣੇ ਹੈ ਨਾ ਭਾਂਡੇ ਧੋ ਲੈ, ਮੈਂ ਮਾਂਜੀ ਜਾਂਦੀ ਜਲਦੀ ਜਲਦੀ। ਮੈਂ ਕਿਹਾ ਧੋ ਕੇ ਤੇ ਮੰਜੇ 'ਤੇ ਰੱਖ ਲਾ। ਤੇ ਇੱਥੇ ਫਿਰ ਮੈਂ ਗੱਲਾਂ ਵੀ ਕਰੀ ਜਾਂਦੀ, ਮੈਂ ਕਿਹਾ ਦੇਖ ਕੇ ਕਰੀ ਹੈ ਨਾ ਵੀ ਆਹ ਪੱਖੇ ਦੇ ਉੱਪਰ ਵੀ ਜਾਲੇ ਜੂਲੇ ਲਾ ਦੀ, ਕਿਉਂਕਿ ਉਹ ਬੁਰਸ਼ ਵਾਲਾ ਜਾਲੇ ਲਾਉਣ ਵਾਲਾ ਬੁਰਸ਼ ਜਿਹਾ ਸੀ, ਉਹ ਲੰਬਾ ਹੀ ਸੀ। ਤੇ ਮੈਂ ਕਿਹਾ ਚੱਲ ਚੰਗੀ ਤਰ੍ਹਾਂ ਲਾ ਲਈ। ਤੇ ਬਸ ਜੀ ਇੱਥੇ ਫਿਰ ਮੈਂ ਆਪਦੇ ਸਾਰੇ ਭਾਂਡੇ ਇੱਕ ਇੱਕ ਕਰਕੇ ਸਾਫ਼ ਕਰਕੇ ਰੱਖ ਲੂੰਗੀ। ਤੇ ਇੱਥੇ ਫਿਰ ਬਸ ਸੁਨੇਹਾ ਆ ਗਈ ਸੀ ਬਾਹਰ, ਤੇ ਇੱਥੇ ਹੈ ਨਾ ਅਸੀਂ ਭਾਂਡੇ ਧੋ ਕੇ ਰੱਖਤੇ ਸੀ। ਆ ਦੇਖੋ ਜੀ, ਮੰਜੇ ਭਰਤੇ ਦੋ, ਕੁਛ ਕੰਧੋਲੀ 'ਤੇ ਰੱਖਤੇ, ਬਜਰੀ ਦੇ ਉੱਪਰ ਰੱਖਤੇ ਸਾਰੇ ਹੈ ਨਾ ਧੋ ਧੋ ਕੇ। ਤੇ ਆ ਦੇਖੋ ਜੀ ਹੈ ਨਾ, ਤੇ ਇੱਥੇ ਫਿਰ ਮੈਂ ਧੋਣ ਲੱਗ ਗਈ ਸੀ ਰਸੋਈ। ਪਹਿਲਾਂ ਭਾਂਡੇ ਧੋਤੇ ਸੀ ਸਾਰੇ, ਮੈਂ ਕਿਹਾ ਧੁੱਪੇ ਰੱਖ ਦਿੰਦੇ ਹਾਂ ਵੀ ਚੰਗੀ ਤਰ੍ਹਾਂ ਧੁੱਪ ਜੇ ਲੱਗ ਜੂਗੀ, ਡੱਬੇ ਡੁੱਬੇ ਨੂੰ ਫਿਰ ਸੁੱਕਣੇ ਨਹੀਂ। ਤੇ ਇਹ ਤਾਂ ਅੰਦਰ ਹੀ ਆ, ਚੱਲ ਅੰਦਰ ਸੁੱਕ ਜੂਗਾ ਹੈ ਨਾ।
ਵੀ ਆਪਾਂ ਪੋਚਾ ਲਾ ਦਾਂਗੇ ਦੋ ਤਿੰਨ ਵਾਰ, ਚੱਲ ਸੁੱਕ ਜੂਗਾ। ਅਤੇ ਫਿਰ ਮੈਂ ਇੱਥੇ ਬਸ ਪਾਣੀ ਨਾਲ ਹੈ ਨਾ ਧੋਈ ਜਾਂਦੀ ਸੀ ਸਾਰਾ ਅਤੇ ਸਲਫਾਂ ਵਗੈਰਾ ਧੋ ਲਈਆਂ ਸੀ ਫਿਰ ਹੈ ਨਾ, ਉੱਪਰੋਂ ਵੀ ਧੋ ਲਈਆਂ ਸੀ ਸਲਫਾਂ ਜਿਹੜੀਆਂ ਆਪਾਂ ਸਮਾਨ ਰੱਖਦੇ ਹਾਂ। ਰੈਕ 'ਤੇ ਨਹੀਂ ਫਿਰ ਮੈਂ ਪਾਣੀ ਪਾਇਆ ਕਿਉਂਕਿ ਲੱਕੜ ਦੇ ਖਰਾਬ ਜਿਹੇ ਹੋ ਜਾਂਦੇ, ਅਤੇ ਊਂ ਬਸ ਇਹ 'ਤੇ ਕੱਪੜਾ ਫੇਰ ਦਾਂਗੇ ਗਿੱਲਾ ਸੁੱਕਾ। ਅਤੇ ਬਸ ਬਾਹਰ ਵੀ ਮੈਂ ਧੋ ਰਹੀ ਸੀ ਇੱਧਰੋਂ ਉੱਪਰੋਂ ਸਾਰਾ। ਅਤੇ ਦੇਖੋ ਜੀ, ਫਿਰ ਅਸੀਂ ਸਾਰਾ ਸਮਾਨ ਸੈੱਟ ਕਰਕੇ ਰੱਖਤਾ ਅਤੇ ਫਰਿੱਜ ਇਸ ਲੋਟ ਰੱਖਤੀ ਅਤੇ ਇੱਧਰ ਲਾ ਤੇ ਪਰਦੇ। ਹੁਣ ਅਸੀਂ ਪਰਦੇ ਇੱਕੋ ਜਿਹੇ ਲਾਏ ਆ ਸਾਰੇ ਹੈ ਨਾ, ਉੱਪਰ ਵੀ ਸਲਫਾਂ 'ਤੇ ਇੱਕੋ ਜਿਹਾ ਕੱਪੜਾ ਵਿਛਾਤਾ ਅਤੇ ਪਹਿਲਾਂ ਕੌਫੀ ਕਲਰ ਦਾ ਸੀ, ਹੁਣ ਰੈੱਡ ਕਲਰ ਦਾ ਮਹਿਰੂਨ ਜਿਹਾ ਵਿਛਾਤਾ, ਦੇਖਿਓ। ਅਤੇ ਆਹ ਅਸੀਂ ਲਾ ਤੇ ਇੱਥੇ ਹੈ ਨਾ ਸਾਰੇ ਪਰਦੇ ਪੁਰਦੇ ਲਾ ਤੇ, ਇੱਧਰਲੀ ਸਾਈਡ ਬਾਰੀ 'ਚ ਵੀ ਲਾਤਾ ਅਤੇ ਇੱਧਰ ਵੀ ਲਾਤਾ ਪਰਦਾ ਅਤੇ ਇੱਧਰ ਥੱਲੇ ਰੱਖਤਾ ਸਾਰਾ ਸਮਾਨ ਸੈੱਟ ਕਰਕੇ। ਅਤੇ ਗੈਸ ਨਹੀਂ ਮੈਂ ਇੱਧਰ ਉੱਧਰ ਕੀਤਾ, ਗੈਸ ਜਿਵੇਂ ਪਿਆ ਸੀ ਉੱਥੇ ਰੱਖਿਆ ਮੈਂ। ਅਤੇ ਬਸ ਜੀ ਇੱਦਾਂ ਅਸੀਂ ਸਾਡੀ ਰਸੋਈ ਦਾ ਲੁੱਕ ਆਇਆ, ਦੇਖੋ ਹੈ ਨਾ। ਅਤੇ ਕਿੱਦਾਂ ਦਾ ਲੱਗਾ ਤੁਹਾਨੂੰ ਲੁੱਕ ਸਾਡੀ ਰਸੋਈ ਦਾ ਜ਼ਰੂਰ ਦੱਸਿਓ। ਅਤੇ ਵੀ ਫਰਿੱਜ ਇਸ ਲੋਟ ਸੋਹਣੀ ਲੱਗਦੀ ਹੈ ਕਿ ਵੀ ਪਹਿਲਾਂ ਵਾਂਗੂ ਸਹੀ ਹੈ, ਅਤੇ ਉਹ ਵੀ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਵੀ ਹੈ ਨਾ ਫਾਈਨਲ ਲੁੱਕ ਕਿੱਦਾਂ ਦਾ ਲੱਗਿਆ, ਪਹਿਲਾਂ ਵਾਲਾ ਤੁਹਾਨੂੰ ਵਧੀਆ ਲੱਗਿਆ ਕਿ ਹੁਣ ਵਾਲਾ, ਅਤੇ ਸਾਰਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਕੇ ਦੱਸਿਓ। ਅਤੇ ਬਸ ਜੀ ਹੈ ਨਾ ਇੱਧਰ ਹੈ ਨਾ ਸਾਰਾ ਕਰਕੇ ਅਤੇ ਫਿਰ ਮੈਂ ਲੱਗ ਗਈ ਸੀ ਚੁੱਲ੍ਹੇ ਨੂੰ ਮਿੱਟੀ ਲਾਉਣ। ਮਿੱਟੀ ਲਾਉਣ ਲੱਗ ਗਈ ਸੀ ਇੱਥੇ। ਪਹਿਲਾਂ ਤਾਂ ਮੈਂ ਖੁਰਚਤੀ ਸੀ ਸਾਰੀ ਮਿੱਟੀ, ਦੇਖ ਹੀ ਰਹੇ ਹੋ ਤੁਸੀਂ ਚੁੱਲ੍ਹੇ 'ਚੋਂ ਹੈ ਨਾ, ਕਿਉਂਕਿ ਭੁਰੀ ਜਾਂਦੀ ਸੀ, ਜੇ ਮੀਂਹਾਂ ਨਾਲ ਖਰਾਬ ਹੋ ਗਈ ਸੀ ਸਾਰੀ। ਅਤੇ ਫਿਰ ਮੈਂ ਕਹਿਣਾ ਵੀ ਚੱਲ ਇਹ ਹੈ ਨਾ ਵੀ ਸਾਰੀ ਖੁਰਚ ਕੇ ਫਿਰ ਹੀ ਮੈਂ ਲਾਉਂਗੀ। ਅਤੇ ਤੂੜੀ ਮਿੱਟੀ ਆਪਾਂ ਭਿਉਂਤੀ ਹੋਈ ਆ, ਤੂੜੀ ਲਿਆਂਦੀ ਸੀ ਮੈਂ ਕਿਸੇ ਦੇ, ਜਿਨ੍ਹਾਂ ਦੇ ਆਪਣੇ ਦੁੱਧ ਲੱਗਿਆ ਹੋਇਆ ਉਹਨਾਂ ਤੋਂ ਲੈ ਆਈ ਸੀ ਮੈਂ। ਅਤੇ ਮੈਂ ਕਿਹਾ ਵੀ ਤੂੜੀ ਦੇ ਦਿਓ ਅਤੇ ਵੀ ਮਿੱਟੀ ਤਾਂ ਚੱਲ ਆਪਾਂ ਲੈ ਲਾਂਗੇ ਘਰੋਂ ਹੀ। ਅਤੇ ਬਸ ਫਿਰ ਮੈਂ ਇਹਨੂੰ ਮਿਕਸ ਕਰ ਲੂੰਗੀ ਤੂੜੀ ਨੂੰ ਅਤੇ ਮਿੱਟੀ ਨੂੰ। ਅਤੇ ਬਸ ਜੀ ਹੈ ਨਾ ਫਿਰ ਮੈਂ ਆਪਦਾ ਇੱਥੇ ਤੂੜੀ ਮਿੱਟੀ ਨੂੰ ਮਿਕਸ ਕਰਕੇ ਅਤੇ ਚੁੱਲ੍ਹੇ ਦੇ ਉੱਤੇ ਪਾਣੀ ਪਾ ਕੇ ਥੋੜ੍ਹਾ ਥੋੜ੍ਹਾ ਗਿੱਲਾ ਕਰ ਲਾਂਗੇ ਚੁੱਲ੍ਹੇ ਨੂੰ ਚੰਗੀ ਤਰ੍ਹਾਂ। ਅਤੇ ਬਸ ਫਿਰ ਮੈਂ ਲਾਉਂਗੀ ਤੂੜੀ ਮਿੱਟੀ ਇੱਥੇ। ਅਤੇ ਬਸ ਹੈ ਨਾ ਤੂੜੀ ਮਿੱਟੀ ਲਾ ਲਾਂਗੇ ਚੰਗੀ ਤਰ੍ਹਾਂ ਅੰਦਰ ਬਾਹਰ। ਅਤੇ ਇਹ ਕਿੱਦਣ ਦਾ ਸੋਚ ਰਹੀ ਸੀ ਮੈਂ ਹੈ ਨਾ, ਅਤੇ ਵੀ ਤੂੜੀ ਮਿੱਟੀ ਲਾਵਾਂਗੇ ਆਪਾਂ, ਪਰ ਆਪਣੀ ਹੈ ਨਾ ਬਸ ਸੈਂਤ ਹੀ ਨਹੀਂ ਆ ਰਹੀ ਸੀ ਇਹਦੇ ਚੁੱਲ੍ਹੇ ਦੀ। ਅਤੇ ਬਸ ਅੱਜ ਫਿਰ ਮੈਂ ਕਿਹਾ ਚੱਲ ਵੀ ਲਾ ਹੀ ਦਿੰਦੇ ਹਾਂ ਆਪਾਂ। ਅਤੇ ਇਹ ਫਿਰ ਮੈਂ ਬਾਅਦ 'ਚ ਹੈ ਨਾ ਜਦੋਂ ਆਪਾਂ ਸਮਾਨ ਸਮੂਨ ਰੱਖ ਲਿਆ ਸੀ, ਉਹ ਤੋਂ ਬਾਅਦ ਮੈਂ ਕੱਪੜੇ ਚੇਂਜ ਕਰਕੇ ਅਤੇ ਫਿਰ ਮੈਂ ਆਪਦਾ ਤੂੜੀ ਮਿੱਟੀ ਲਾ ਲਈ ਸੀ। ਅਤੇ ਇਹਨੂੰ ਲਾ ਕੇ ਅਤੇ ਬਸ ਫਿਰ ਇਹ ਜਦੋਂ ਸੁੱਕ ਜਾਊਗੀ, ਫਿਰ ਆਪਾਂ ਹੈ ਨਾ ਜਦੋਂ ਇਹ ਸੁੱਕ ਗਈ ਗੋਹਾ ਮਿੱਟੀ ਫੇਰ ਦਾਂਗੇ ਉੱਪਰ ਦੀ ਅਤੇ ਫਿਰ ਆਪਾਂ ਪੋਚਾ ਫੇਰ ਦਾਂਗੇ। ਅਤੇ ਬਸ ਇਹ ਹੈ ਨਾ ਆਪਣਾ ਚੱਲੀ ਜਾਂਦਾ। ਅਤੇ ਆਹ ਦੇਖੋ ਜੀ ਬਲੂੰਗੜਾ ਵੀ ਬੈਠਾ ਇੱਥੇ।
ਬਸ ਜੀ ਇੱਥੇ ਹੀ ਹਨਾ ਆਪਾਂ ਕਰਾਂਗੇ ਵੀਡੀਓ the and. ਤੇ ਅੱਜ ਦਾ ਵਲੋਗ ਤੁਹਾਨੂੰ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਵੀਰ ਭੈਣ ਸਾਡੇ ਚੈਨਲ ਦੇ ਉੱਪਰ ਨਵੇਂ ਆਏ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰਿਓ ਤੇ ਸੋਹਣੇ ਸੋਹਣੇ ਕਰਿਓ ਕਮੈਂਟ ਜੀ। ਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਵਲੋਗ ਦੇ ਵਿੱਚ ਜੀ। ਧੰਨਵਾਦ ਜੀ। ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਕੱਲ੍ਹ ਵਾਲੇ ਨਵੇਂ ਵਲੋਗ ਦੇ ਵਿੱਚ ਮਿਲਦੇ ਹਾਂ।